ਸਤਿ ਸ੍ਰੀ ਅਕਾਲ ਜੀ, ਮੈਂ gurpreet singh dabrikhana ਤੇ ਅੱਜ ਇੱਕ ਵਾਰ ਫੇਰ ਤੁਹਾਨੂੰ ਲੈ ਆਏ ਹਾਂ ਪਿੰਡ ਪੂਲੀ, ਜ਼ਿਲ੍ਹਾ ਬਠਿੰਡਾ ਵਿਖੇ ਸਰਦਾਰ ਦਪਿੰਦਰ ਸਿੰਘ ਹੁਣਾਂ ਦੇ ਖੇਤ। ਸਰਦਾਰ ਦਪਿੰਦਰ ਸਿੰਘ ਹੁਣਾਂ ਬਾਰੇ ਤੁਹਾਨੂੰ ਦੱਸਿਆ ਹੀ ਹੋਇਆ ਕਿ ਕੈਨੇਡਾ ਦੇ ਪੱਕੇ ਵਸਨੀਕ ਹੋਣ ਦੇ ਬਾਵਜੂਦ ਪੱਕੇ ਪੈਰੀਂ ਵਾਪਸ ਪੰਜਾਬ ਆ ਗਏ ਆ ਤੇ ਇੱਥੇ ਆ ਕੇ ਇਹਨਾਂ ਨੇ ਸ਼ੁਰੂ ਕੀਤੀ ਪੰਜ ਕਿੱਲੇ ਕੁਦਰਤੀ ਖੇਤੀ ਦਾਸ ਦੀ ਗਾਈਡੈਂਸ ਦੇ ਵਿੱਚ। ਸੋ ਅੱਜ ਇਹਨਾਂ ਦੇ ਖੇਤ ਗੰਨੇ ਦੀ ਬਿਜਾਈ ਕੀਤੀ ਗਈ ਹੈ। ਇਹ ਅੱਜ ਦੀ ਬਿਜਾਈ ਦੂਜੇ ਪੜਾਅ ਦੀ ਬਿਜਾਈ ਹੈ ਤੇ ਪਹਿਲੇ ਪੜਾਅ ਦੀ ਬਿਜਾਈ ਅਸੀਂ ਸਤੰਬਰ ਮਹੀਨੇ ਦੇ ਵਿੱਚ ਕੀਤੀ ਸੀ ਇਹਨਾਂ ਦੇ ਖੇਤ ਹੀ, ਤੇ ਉਹ ਗੰਨਾ ਜਿਹੜਾ ਬੀਤੇ ਸਤੰਬਰ ਦੇ ਵਿੱਚ ਆਪਾਂ ਬੀਜਿਆ ਸੀਗਾ, ਉਹ ਤੁਸੀਂ ਦੇਖ ਸਕਦੇ ਹੋ ਇਸ ਖੇਤ ਦੇ ਵਿੱਚ ਪੂਰਾ ਸੋਹਣਾ ਫੱਬਿਆ ਹੋਇਆ ਗੰਨਾ। ਜੇ ਤੁਸੀਂ ਮ- ਮੱਥੇ ਵਾਲੇ ਬੂਟੇ ਵੀ ਦੇਖੋਗੇ, ਉਹਨਾਂ ਨੇ ਵੀ ਪੂਰਾ ਵਧੀਆ ਬੂਝਾ ਮਾਰਨਾ ਸ਼ੁਰੂ ਕੀਤਾ ਹੋਇਆ। ਫੋਟਾਂ ਬਹੁਤ ਹੈਗੀਆਂ, ਪੰਦਰਾਂ ਪੰਦਰਾਂ ਫੋਟਾਂ ਤਾਂ ਇੱਥੇ ਹੀ ਦਿਸ ਰਹੀਆਂ। ਤੇ ਜੇ ਇਸ ਬੂਟੇ ਤੇ ਨਿਗਾਹ ਮਾਰੋ ਤਾਂ ਇਸ ਬੂਟੇ ਦੀਆਂ ਫੋਟਾਂ ਵੀ ਪੰਦਰਾਂ ਵੀਹ ਦੇ ਆਸੇ-ਪਾਸੇ ਹੈਗੀਆਂ। ਤੇ ਆਪਾਂ ਜੇ ਅੰਦਰ ਨੂੰ ਆਉਣੇ ਆ, ਅੰਦਰ ਆ ਕੇ ਦੇਖਦੇ ਆ ਤਾਂ ਗੰਨੇ ਨੇ ਜਿਹੜਾ ਹੈਗਾ ਫੋਟ ਕਰਨ ਵਾਲੀ ਕੋਈ ਕਸਰ ਨਹੀਂ ਛੱਡੀ। ਗੰਨੇ ਦੀ ਗਰੋਥ ਵੇਖੋ, ਰੰਗ ਵੰਨ ਵੇਖੋ, ਕੱਦ ਕਾਠ ਦੇਖੋ। ਇਹ ਸਾਡੀ ਸਤੰਬਰ ਬੀਤੇ ਦੇ ਵਿੱਚ ਜਿਹੜੀ ਅਸੀਂ ਬਿਜਾਈ ਕੀਤੀ ਸੀ ਉਹਦਾ ਰਿਜ਼ਲਟ ਆ। ਤੇ ਇਸ ਖੇਤ ਦੇ ਵਿੱਚ ਜਿਹੜਾ ਮਾਡਲ ਆ ਸਾਡਾ ਚਾਰ ਫੁੱਟ 'ਚ ਦੋ ਲਾਈਨਾਂ ਗੰਨੇ ਆ ਗੰਨਾ ਹੈਗਾ ਤੇ ਗਿਆਰਾਂ ਫੁੱਟ ਖਾਲੀ ਸੀ। ਤਾਂ ਇਸ ਤਰ੍ਹਾਂ ਸਾਡੇ ਕੋਲੇ ਤਿੰਨ ਪਰੜੇ ਗਿਆਰਾਂ ਫੁੱਟ ਵਾਲੇ ਆ ਤੇ ਤਿੰਨ ਹੀ ਪਰੜੇ ਸਾਡੇ ਕੋਲੇ ਗੰਨੇ ਵਾਲੇ ਆ। ਸੋ ਗੰਨਾ ਬੀਜਿਆ ਗਿਆ। ਗੰਨਾ ਬੀਜਣ ਤੋਂ ਬਾਅਦ ਅਕਤੂਬਰ ਦੇ ਵਿੱਚ ਆਹ ਜਿਹੜੇ ਗਿਆਰਾਂ ਫੁੱਟ ਵਾਲੇ ਪਰੜੇ ਸੀ, ਇਹਨਾਂ ਦੇ ਵਿੱਚ ਅਸੀਂ ਸਰ੍ਹੋਂ ਦੀ ਬਿਜਾਂਦ ਕਰਤੀ ਸੀਗੀ ਪੰਤਾਲੀ ਐਸ ਛਿਆਲੀ ਦੀ, ਤੇ ਉਹ ਜਿਹੜੀ ਸਰ੍ਹੋਂ ਆ ਸਾਡੀ ਉਹ ਝੜੀ ਸੀਗੀ। ਜੇ ਇਸ ਸਰ੍ਹੋਂ ਸਰ੍ਹੋਂ ਵਾਲੇ ਰਕਬੇ ਦੀ ਗੱਲ ਕਰੀਏ ਤਾਂ ਇਹ ਟੋਟਲ ਚਾਰ ਕਨਾਲਾਂ ਹੈਗਾ ਸਣੇ ਗੰਨਾ, ਤੇ ਸਰ੍ਹੋਂ ਵਾਲੇ ਪਰੜਿਆਂ ਦਾ ਜੇ ਹਿਸਾਬ ਕਿਤਾਬ ਕੱਢੀਏ ਤਾਂ ਲਗਭਗ ਢਾਈ ਕਨਾਲਾਂ ਜਗ੍ਹਾ ਬਣਦੀ ਹੈ। ਤਾਂ ਢਾਈ ਕਨਾਲਾਂ ਦੇ ਵਿੱਚੋਂ ਮਿੱਤਰੋ ਪਿਓਰ kudrti kheti ਤਹਿਤ ਪਾਲਿਆ ਪੋਸਿਆ ਗਿਆ ਗੰਨਾ, ਪਾਲੀ ਪੋਸੀ ਗਈ ਸਰ੍ਹੋਂ, ਤਾਂ ਸਰ੍ਹੋਂ ਹੋਈ ਚਾਰ ਕੁਆਂਟਲ ਸਿਰਫ ਢਾਈ ਕਨਾਲਾਂ ਚੋਂ, ਤੇ ਇਹ ਬਣਦੀ ਆ ਜੀ ਤੇਰਾਂ ਕੁਆਂਟਲ ਅੱਸੀ ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ। ਸੋ ਇਹ ਤਾਂ ਸੀਗਾ ਇਹਨਾਂ ਗਿਆਰਾਂ ਫੁੱਟ ਵਾਲੇ ਪਰੜਿਆਂ ਦਾ ਹਿਸਾਬ ਕਿਤਾਬ। ਤੇ ਸਰ੍ਹੋਂ ਤੋਂ ਬਾਅਦ ਅਸੀਂ ਇੱਥੇ ਵਾਹਣ ਬਣਾ ਕੇ ਗਿਆਰਾਂ ਫੁੱਟ ਵਾਲੇ ਪਰੜਿਆਂ 'ਚ ਜਿਵੇਂ ਤੁਸੀਂ ਦੇਖ ਰਹੇ ਹੋ ਮੂੰਗੀ ਬੀਜਤੀ ਸੀ। ਤਾਂ ਮੂੰਗੀ ਬੀਜ ਕੇ ਜਦੋਂ ਵੀਹ ਪੱਚੀ ਦਿਨਾਂ ਬਾਅਦ ਇਹਨੂੰ ਪਹਿਲਾ ਪਾਣੀ ਲਾਇਆ ਮੂੰਗੀ ਨੂੰ, ਤਾਂ ਨਾਲ ਦੀ ਨਾਲ ਹੀ ਭਾਰਾ ਮੀਂਹ ਪੈ ਗਿਆ ਤੇ ਉਹਦੇ ਕਰਕੇ ਮੂੰਗੀ ਕਾਫੀ ਜਿਹੜੀ ਹੈਗੀ ਹੈ ਸਾਡੀ ਡੈਮੇਜ ਹੋ ਗਈ। ਜਿਵੇਂ ਐਸ ਪਰੜੇ 'ਚ ਤਾਂ ਤੁਹਾਨੂੰ ਮੂੰਗੀ ਕੁਝ ਹੱਦ ਤੱਕ ਦੀਂਹਦੀ ਹੋਊਗੀ, ਤੇ ਜਦੋਂ ਨੂੰ ਪ- ਪਰੇ ਜਾਂਦੇ ਆ ਦੂਜੇ ਪਰੜੇ 'ਚ ਵੀ ਥੋੜ੍ਹੀ ਬਹੁਤੀ ਦੀਂਹਦੀ ਆ, ਪਰ ਤੀਜਾ ਪਰੜਾ ਜਿਹੜਾ ਹੈਗਾ ਸਾਡਾ ਉਹ ਮੂੰਗੀ ਵਾਲੇ ਪਾਸੋਂ ਇੱਕ ਤਰ੍ਹਾਂ ਨਾਲ ਕਹੋਗੇ ਤਾਂ ਖਤਮ ਹੀ ਹੋ ਗਿਆ। ਹੁਣ ਗੰਨੇ ਨੂੰ ਦੇਖੋ ਤੇ ਗੰਨੇ ਦੀ ਫੋਟ ਨੂੰ ਦੇਖੋ, ਪਿਓਰ kudrti kheti ਤਹਿਤ ਸਿਰਫ ਜ਼ਮੀਨ ਦੇ ਉੱਤੇ ਧਿਆਨ ਕੇਂਦਰਿਤ ਕਰਕੇ, ਜ਼ਮੀਨ ਦੀ ਸਿਹਤ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਖੇਤੀ ਕੀਤੀ। ਅਸੀਂ ਗੰਨੇ ਤੇ ਕੋਈ ਕੰਮ ਨਹੀਂ ਕੀਤਾ, ਸਰ੍ਹੋਂ ਤੇ ਕੋਈ ਕੰਮ ਨਹੀਂ ਕੀਤਾ, ਮੂੰਗੀ ਤੇ ਕੋਈ ਕੰਮ ਨਹੀਂ ਕੀਤਾ। ਅਸੀਂ ਜਿਹੜਾ ਕੰਮ ਕੀਤਾ ਸਾਰੇ ਦਾ ਸਾਰਾ ਜ਼ਮੀਨ ਤੇ ਕੀਤਾ ਤੇ ਜ਼ਮੀਨ ਨੂੰ ਫਿਕਰ ਹੈ ਕਿ ਉਹਨੇ ਮਹਾਰਾਜ ਦੇ ਹੁਕਮ ਦੇ ਵਿੱਚ ਜਦੋਂ ਅਸੀਂ ਇਹਦੀ ਸੇਵਾ ਕਰਦੇ ਪਏ ਹਾਂ ਤਾਂ ਉਹਨੇ ਸਾਨੂੰ ਕੀ ਦੇਣਾ। ਇਹ ਇਹ ਜ਼ਮੀਨ ਨੂੰ ਫਿਕਰ ਆ। ਆ ਫਸਲ ਜ਼ਮੀਨ ਦੀ ਫਿਕਰ ਚੋਂ ਬਣਨੀ ਹੈ, ਸਾਡੀ ਫਿਕਰ ਚੋਂ ਨਹੀਂ ਬਣਨੀ। ਸੋ ਤੁਹਾਡੇ ਧਿਆਨ ਚ ਲਿਆ ਦਈਏ ਕਿ ਦੂਜੇ ਪੜਾਅ ਦੀ ਬਿਜਾਈ ਅੱਜ ਅਸੀਂ ਮੁਕੰਮਲ ਕੀਤੀ ਹੈ। ਸੁਬਾਹ ਪਾਣੀ ਛੱਡਾਂਗੇ ਤੇ ਬਹੁਤ ਹੀ ਵਧੀਆ ਸਹਿਜੇ ਸਹਿਜੇ ਪਿਛਲੇ ਪਹਿਰ ਸਾਡਾ ਕੰਮ ਸਿਰੇ ਚੜ੍ਹਿਆ। ਸਾਡੀ ਤਿਆਰੀ ਸੁਬਾਹ ਤੋਂ ਸੀਗੀ, ਪਰ ਲੋ ਵਗਦੀ ਪਈ ਸੀ, ਗਰਮੀ ਬਹੁਤ ਜ਼ਿਆਦਾ ਸੀਗੀ ਤੇ ਅਸੀਂ ਕੰਮ ਨੂੰ ਫਿਰ ਅਟਕਾ ਲਿਆ ਤੇ ਅਟਕਾਉਣ ਦੇ ਬਾਵਜੂਦ ਦੋ ਢਾਈ ਘੰਟਿਆਂ 'ਚ ਹੀ ਆਪਣਾ ਕੰਮ ਸਿਰੇ ਚੜ੍ਹ ਗਿਆ।
ਹਾਂਜੀ ਹਾਂਜੀ।
ਹਨਾ, ਤਿਆਰੀ ਦੇ ਸਿਰ ਤੇ ਹੁੰਦਾ ਵੀ ਜੇ ਤੁਹਾਡੀ ਤਿਆਰੀ ਪੂਰੀ ਹੈ ਤੇ ਕੰਮ ਦੋ ਘੰਟਿਆਂ 'ਚ ਹੀ ਨਿਬੜਦਾ।
ਹਾਂਜੀ।
ਵੀ ਜੇ ਬਿਉਂਤ ਨਾਲ ਚੱਲੋ ਤਾਂ ਪਹਾੜ ਵੀ ਪੈਰਾਂ 'ਚ ਆ ਜਾਂਦਾ ਤੇ ਜੇ ਬੇਬਿਉਂਤੇ ਚੱਲੋ ਤਾਂ ਰਾਈ ਦਾ ਵੀ ਪਹਾੜ ਬਣ ਜਾਂਦਾ। ਸੋ ਇਸ ਚਾਰ ਕਨਾਲਾਂ ਦੇ ਪਲਾਟ 'ਚੋਂ ਢਾਈ ਕਨਾਲਾਂ ਲਗਭਗ ਸਰ੍ਹੋਂ ਸੀਗੀ ਗੰਨੇ ਦੇ ਵਿਚਕਾਰ ਅੰਤਰ ਫਸਲ ਦੇ ਤੌਰ ਤੇ, ਉਹ ਸਾਡੀ ਹੋਈ ਚਾਰ ਕੁਆਂਟਲ ਤੇ ਢਾਈ ਕਨਾਲਾਂ ਦੇ ਵਿੱਚੋਂ।
ਉਹਦੇ ਵਿੱਚ
ਤੇ ਆਹ ਜਿਹੜੇ ਗੰਨੇ ਵਾਲੇ ਬੈੱਡ ਹੈ, ਇਹ ਜਿਹੜੇ ਬੈੱਡ ਆ ਪਰੜੇ, ਇਹਨਾਂ ਪਰੜਿਆਂ ਦੇ ਉੱਤੇ ਆਲੂ ਸੀਗੇ। ਠੀਕ ਹੈ ਜੀ, ਆਹ ਜਿਹੜੇ ਦਿਖਾਓ ਜੀ, ਇੱਥੇ ਸੀਗੇ ਆਲੂ, ਇੱਧਰਲੀ ਸਾਈਡ ਵੀ ਇੱਧਰਲੀ ਸਾਈਡ ਵੀ ਮਲਚਿੰਗ ਵਾਲੇ ਆ, ਪਰਾਲੀ ਉਹ ਮੌਕੇ ਉਸੇ ਮੌਕੇ ਵਾਲੀ ਪਈ ਆ। ਤਾਂ ਉਹ ਜਿਹੜੇ ਆਲੂ ਆ ਉਹ ਵੀ ਕਾਫੀ ਹੋ ਗਏ ਸੀਗੇ ਭਾਜੀ।
ਹਾਂਜੀ, ਕਾਫੀ ਜ਼ਿਆਦਾ ਹੋ ਗਏ ਸੀਗੇ।
ਘਰ ਵਾਸਤੇ ਕਿੰਨੇ ਕੁ ਰੱਖੇ ਆ?
ਘਰ ਵਾਸਤੇ ਮਤਲਬ ਅੱਧਾ ਪੰਜਾਹ ਕਿੱਲੋ ਰੱਖ ਲਏ ਸੀਗੇ।
ਠੀਕ ਹੈ,
ਕੁਆਂਟਲ ਦੇ ਨੇੜੇ ਤੇੜੇ ਹੋ ਗਏ ਬਸ, ਸੱਤਰ ਅੱਸੀ ਕਿੱਲੋ ਦੇ ਨੇੜੇ।
ਠੀਕ ਆ, ਸੱਤਰ ਅੱਸੀ ਕਿੱਲੋ।
ਹਾਂਜੀ ਹਾਂਜੀ।
ਤੇ ਕੁਛ ਵੇਚਤੇ, ਵਿਕੇ ਕੀ ਭਾਅ ਸੀ?
ਉਹ ਵੇਚਤੇ ਸੀ, ਹਾਂਜੀ। ਵਿਕੇ ਸੀਗੇ ਜੀ ਉਹ ਚਾਲੀ ਰੁਪਏ ਕਿੱਲੋ ਵੇਚੇ ਸੀ ਆਪਾਂ।
ਚਾਲੀ ਰੁਪਏ ਕਿੱਲੋ।
ਹਾਂਜੀ।
ਤੇ ਸਰ੍ਹੋਂ ਦਾ ਕੀ ਵੇਚ ਰਹੇ ਹੋ?
ਸਰ੍ਹੋਂ ਦਾ ਤੇਲ ਵੇਚ ਰਹੇ ਜੀ ਕੱਢ ਕੇ।
ਠੀਕ ਹੈ।
ਹਾਂਜੀ।
ਤੇ ਪਹਿਲਾ ਆਰਡਰ ਆਇਆ ਸੀ ਭੁਗਤਾ ਤਾਂ
ਪਹਿਲਾਂ ਭੁਗਤਾ ਤਾ ਜੀ, ਬਠਿੰਡੇ ਤੋਂ ਆਇਆ ਸੀਗਾ।
ਕੀ ਰੇਟ ਭੁਗਤਿਆ?
ਉਹ ਜੀ ਆਪਾਂ ਰੱਖਿਆ ਢਾਈ ਸੌ ਰੁਪਏ।
ਢਾਈ ਸੌ ਰੁਪਏ। ਸੋ ਜਿਹੜੀ ਅਸੀਂ ਇੱਥੋਂ ਚਾਰ ਕੁਆਂਟਲ ਸਰ੍ਹੋਂ ਕੱਢੀ, ਉਹ ਸਾਰੀ ਤੇਲ ਦੇ ਵਿੱਚ ਵਿਕਣੀ ਹੈ ਤੇ ਤੇਲ ਦਾ ਰੇਟ ਹੈਗਾ ਜੀ ਢਾਈ ਸੌ ਰੁਪਏ ਲੀਟਰ ਲੀਟਰ ਤਾਂ ਢਾਈ ਸੌ ਰੁਪਏ ਲੀਟਰ ਸਾਡੀ kudrti kheti ਵਾਲੀ ਇੱਥੋਂ ਸਰ੍ਹੋਂ ਜਾ ਰਹੀ ਆ।
ਹਾਂਜੀ ਹਾਂਜੀ।
ਚਾਲੀ ਰੁਪਏ ਕਿੱਲੋ ਸਾਡੇ kudrti kheti ਵਾਲੇ ਘੱਟੋ ਘੱਟ ਚਾਲੀ ਰੁਪਏ ਕਿੱਲੋ ਆਲੂ ਗਏ ਆ।
ਹਾਂਜੀ।
ਠੀਕ ਹੈ ਜੀ। ਤੇ ਜਿਹੜੀ ਅੱਗੇ ਜਿਹੜਾ ਸਾਡਾ ਵਾਹਣ ਸੀਗਾ ਸਾਢੇ ਤਿੰਨ ਏਕੜ, ਉਹਦੇ 'ਚ ਸੀਗੀ ਸਾਡੀ ਕਣਕ ਲੋਕਵਨ ਡੇਢ ਕਿੱਲਾ ਤੇ ਸੋਨਾ ਮੋਤੀ ਜਿਹੜੀ ਸੀਗੀ ਉਹ ਦੋ ਕਿੱਲੇ। ਤਾਂ ਉਹਦਾ ਜਿਹੜਾ ਕੁਦਰਤੀ ਖੇਤੀ ਵਾਲਾ ਜਿਹੜਾ ਸਾਡਾ ਝਾੜ ਸੀਗਾ, ਉਹ ਵੀ ਮਹਾਰਾਜ ਦੀ ਕਿਰਪਾ ਨਾਲ ਚੰਗਾ ਚੋਖਾ ਝਾੜ ਆਇਆ। ਲੋਕਵਨ ਝੜੀ ਸਤਾਰਾਂ ਕੁਆਂਟਲ ਤੀਹ ਕਿੱਲੋ ਪ੍ਰਤੀ ਏਕੜ ਤੇ ਸੋਨਾ ਮੋਤੀ ਝੜੀ ਸੀਗੀ ਗਿਆਰਾਂ ਕੁਆਂਟਲ ਪ੍ਰਤੀ ਏਕੜ, ਝਾਰ ਪੱਖਾ ਲਾਉਣ ਤੋਂ ਬਾਅਦ ਦਾ ਤੋਲ ਆ ਜਿਹੜਾ, ਠੀਕ ਹੈ ਜੀ।
ਹਾਂਜੀ। ਬਾਅਦ।
ਤੇ ਬਾਵਜੂਦ ਇਹਦੇ ਕਿ ਸਾਢੇ ਤਿੰਨ ਕਿੱਲਿਆਂ ਦੇ ਵਿੱਚੋਂ ਦੋ ਢਾਈ ਕਨਾਲਾਂ ਥਾਂ ਸਾਡਾ ਕਮਜ਼ੋਰਾ ਸੀ, ਖੱਸੜ ਰੇਤੇ ਵਾਲਾ ਸੀ, ਬਾਵਜੂਦ ਇਹਦੇ ਇੰਨਾ ਸਾਡਾ ਝਾੜ ਹੋਇਆ ਕਣਕ ਦਾ। ਤੇ ਕਣਕ ਵਿਕ ਗਈ ਕਿ ਪਈ ਆ ਮਾੜੀ ਮੋਟੀ?
ਬਹੁਤ ਹੱਦ ਤੱਕ ਤਾਂ ਜੀ ਮਤਲਬ ਵਿਕੀ ਜਾਂਦੀ ਹੈਗੀ, ਡਿਮਾਂਡ ਬਹੁਤ ਜ਼ਿਆਦਾ ਆ ਰਹੀ ਹੈ।
ਜੀ ਜੀ
ਥੋੜ੍ਹੀ ਬਹੁਤੀ ਘਰ ਜੋਗੀ ਵੀ ਰੱਖ ਲਈ ਸੀ, ਪਈ ਵੀ ਹੈ ਹਜੇ ਜੀ, ਮਤਲਬ ਜੇ ਕਿਸੇ ਨੂੰ ਰਿਕੁਆਇਰਮੈਂਟ ਹੋਵੇ ਤਾਂ ਦੇ ਵੀ ਸਕਦੇ ਹਾਂ।
ਜੀ, ਠੀਕ ਹੈ।
ਹਾਂਜੀ।
ਸੋ ਜਦੋਂ ਬਾਈ ਜੀ ਕੈਨੇਡਾ ਤੋਂ ਪੱਕੇ ਪੈਰੀ ਵਾਪਸ ਆਉਂਦੇ ਆ, ਕੁਦਰਤ ਦੇ ਲੜ ਲੱਗ ਕੇ ਮਹਾਰਾਜ ਦੇ ਉਪਦੇਸ਼ ਮੁਤਾਬਕ, ਗੁਰੂ ਮਹਾਰਾਜ ਦੇ ਉਪਦੇਸ਼ ਮੁਤਾਬਕ ਕੁਦਰਤੀ ਖੇਤੀ ਵਾਲੇ ਰਾਹ ਤੇ ਤੁਰਦੇ ਆ, ਤਾਂ ਇਸ ਰਾਹ ਤੇ ਤੁਰਦਿਆਂ ਇਹਨਾਂ ਨੂੰ ਮਹਾਰਾਜ ਨੇ ਪਹਿਲੇ ਦਿਨੋਂ ਹੀ ਸਫਲਤਾ ਬਖਸ਼ੀ। ਤੁਹਾਡੇ ਧਿਆਨ ਚ ਲਿਆ ਦਿਆਂ ਕਿ ਦੀਪਿੰਦਰ ਸਿੰਘ ਨੇ ਜ਼ਿੰਦਗੀ 'ਚ ਕਦੇ ਖੇਤੀ ਨਹੀਂ ਕੀਤੀ ਸੀ, ਠੀਕ ਹੈ। ਪੜ੍ਹਦੇ ਪੜ੍ਹਦੇ ਕੈਨੇਡਾ ਚਲੇ ਗਏ ਸੀ। ਕੈਨੇਡਾ ਗਿਆਂ ਨੂੰ ਕਿੰਨੇ ਸਾਲ ਹੋ ਗਏ?
ਦਸ ਸਾਲ ਦੇ ਨੇੜੇ ਤੇੜੇ ਲਾਇਆ ਜੀ ਉੱਧਰ।
ਦਸ ਸਾਲ ਤਾਂ ਇਹ ਕੈਨੇਡਾ 'ਚ ਹੀ ਲਾਏ ਆ।
ਬਿਜ਼ਨਸ ਸੈੱਟ ਸੀ ਆਪਣਾ ਉੱਧਰ।
ਪਹਿਲਾਂ ਪੜ੍ਹਦੇ ਰਹੇ, ਜਦੋਂ ਪੜ੍ਹ ਕੇ ਹਟੇ ਤਾਂ ਫਿਰ ਕੈਨੇਡਾ 'ਚ ਜਾ ਵੜੇ, ਉੱਥੇ ਚੰਗਾ ਬਿਜ਼ਨਸ ਸੈੱਟ ਹੋ ਗਿਆ ਸੀ। ਫਿਰ ਉੱਥੇ ਹਿਸਾਬ ਕਿਤਾਬ ਦੇਖਿਆ ਵੀ ਇੱਥੇ ਬੱਚਿਆਂ ਦਾ ਵੀ ਦਿਮਾਗ ਬਦਲਿਆ ਜਾ ਰਿਹਾ, ਉਹਨਾਂ ਨੂੰ ਪੁੱਠੀਆਂ ਪੜ੍ਹਾਈਆਂ ਪੜ੍ਹਾਈਆਂ ਜਾ ਰਹੀਆਂ, ਗੇ ਬਣੋ, ਲੈਸਬੀਅਨ ਬਣੋ, ਤੁਸੀਂ ਆਪਣੇ ਆਪ ਨੂੰ ਕੁੱਤਾ ਸਮਝਦੇ ਹੋ ਕੁੱਤੇ ਵਾਂਗੂ ਰਹੋ, ਬਿੱਲੀ ਸਮਝਦੇ ਹੋ ਬਿੱਲੀ ਵਾਂਗੂ ਰਹੋ, ਤੇ ਫੂਡ ਵੀ ਟੋਟਲ ਕੰਟਰੋਲਡ ਆ।
ਫੂਡ ਵੀ ਕੰਟਰੋਲਡ ਹੈ ਜੀ।
ਇਹ ਸਾਰੀਆਂ ਚੀਜ਼ਾਂ ਤੋਂ ਅਵੇਅਰ ਹੋ ਕੇ ਇਹਨਾਂ ਨੇ ਫੈਸਲਾ ਕੀਤਾ ਕਿ ਵਾਪਸ ਆਪਣੀ ਜੰਮਣ ਭੋਏ ਤੇ ਜਾ ਕੇ ਜੋ ਮਹਾਰਾਜ ਨੇ ਸਾਨੂੰ ਕਾਰ ਦਿੱਤੀ ਆ ਉਹ ਕਾਰ ਕਰਨੀ ਆ, ਤੇ ਉਹ ਕਾਰ ਹੈਗੀ ਆ ਖੇਤੀ, ਉਹ ਵੀ ਗੁਰੂ ਨਾਨਕ ਵਾਲੀ। ਸੋ ਕੁਦਰਤੀ ਖੇਤੀ ਇਹਨਾਂ ਨੇ ਇੱਥੇ ਸ਼ੁਰੂ ਕੀਤੀ ਤੇ ਇਹਨਾਂ ਨੂੰ ਪਹਿਲੇ ਹੀ ਸਾਲ ਮਣਾ ਮੂੰਹੀ ਸਫਲਤਾ ਮਿਲੀ। ਤੇ ਜਿਹੜੀ ਇਹਨਾਂ ਨੇ ਦਸ ਗਿਆਰਾਂ ਕਿੱਲੇ ਆਪਣੇ ਸਕਿਆਂ ਦੀ, ਚਾਚੇ ਤਾਇਆਂ ਦੀ ਪੈਲੀ ਠੇਕੇ ਤੇ ਲਈ ਸੀਗੀ, ਉਹਦੇ 'ਚ ਇਹਨਾਂ ਨੇ ਕੈਮੀਕਲ ਖੇਤੀ ਕੀਤੀ। ਹੁਣ ਮਹਾਰਾਜ ਦੀ ਕਰਨੀ ਇਹ ਕਿ ਕੈਮੀਕਲ ਖੇਤੀ ਦੇ ਵਿੱਚ ਵੀ ਮੇਰੀ ਗਾਈਡੈਂਸ ਮੁਤਾਬਕ ਜਦੋਂ ਇਹ ਚੱਲੇ ਤਾਂ ਇਹਨਾਂ ਦਾ ਘੱਟੋ ਘੱਟ ਖਰਚੇ ਦੇ ਨਾਲ ਜਿਹੜਾ ਝਾੜ ਹੈ ਉਹ ਇਹਨਾਂ ਦੇ ਆਂਢੀਆਂ ਗੁਆਂਢੀਆਂ ਨਾਲੋਂ ਦੋ ਢਾਈ ਕੁਆਂਟਲ ਕਿੱਲੇ ਮਗਰ ਜ਼ਿਆਦਾ ਆਇਆ। ਤੇ ਇਸ ਸਾਰੀ ਚੀਜ਼ ਤੋਂ ਪਰੇਸ਼ਾਨ ਹੋ ਕੇ ਇੱਕ ਜਿਹੜੇ ਖਾਸ ਸ਼ੁਭ ਚਿੰਤਕ ਸੀਗੇ ਬਾਈ ਜੀ ਦੇ, ਉਹਨਾਂ ਨੇ ਇਹਨਾਂ ਦਾ ਸਿਰ ਹੀ ਭਜਾਤਾ।
ਸੋ ਸੀਰੀ ਭਜਾਉਣ ਨਾਲ ਤਾਂ ਕੀ ਹੋਣਾ, ਤੇ ਬੰਦਾ ਜੇ ਖੜਾ ਖੇਤ ਦੇ ਵਿੱਚ ਗੁਰੂ ਮਹਾਰਾਜ ਦੀ ਕਿਰਪਾ ਨਾਲ ਤੇ ਕੰਮ ਨਹੀਂ ਰੁਕਦੇ ਹੁੰਦੇ। ਤੇ ਬਾਈ ਨੇ ਆਪਦਾ ਚਾਅ ਪੂਰਾ ਕਰ ਲਿਆ, ਉਹ ਉਹਦੀ ਇੱਛਾ ਸੀ, ਤੇ ਮਹਾਰਾਜ ਦੀ ਕਿਰਪਾ ਦੇ ਨਾਲ ਇੱਥੇ ਅੱਜ ਫੇਰ ਦੂਜੇ ਪੜਾਅ ਦੇ ਗੰਨੇ ਦੀ ਬਿਜਾਈ ਮੁਕੰਮਲ ਹੋ ਚੁੱਕੀ ਆ, ਤੇ ਤੀਜੇ ਪੜਾਅ ਦੀ ਬਿਜਾਈ ਆਪਾਂ ਸਤੰਬਰ ਦੇ ਵਿੱਚ ਫੇਰ ਕਰਾਂਗੇ।
ਹਾਂਜੀ।
ਕੋਈ ਸੁਨੇਹਾ ਬਾਈ ਜੀ?
ਸੁਨੇਹਾ ਤਾਂ ਇਹ ਹੈ ਜੀ,
ਦਬੜੀ ਗਾਨੇ ਨਾਲ ਵਾਹ ਪਾ ਕੇ ਕੋਈ ਨੁਕਸਾਨ ਤਾਂ ਨਹੀਂ ਖੱਟ ਲਿਆ?
ਨੁਕਸਾਨ ਕੀ ਖੱਟਣਾ ਸੀਗਾ ਜੀ, ਬਸ ਤੁਹਾਡੀ ਪਰਮਾਤਮਾ ਦੀ ਮਿਹਰ ਹੈ।
ਜੀ।
ਨੁਕਸਾਨ ਤਾਂ ਮਤਲਬ ਤੁਹਾਡੀ ਗਾਈਡੈਂਸ ਦੇ ਅੰਦਰ ਜਿਹੜਾ ਆਪਾਂ ਕੰਮ ਕੀਤਾ ਹੈ ਸਾਰਾ, ਨੁਕਸਾਨ ਦਾ ਤਾਂ ਕੋਈ ਸਵਾਲ ਹੀ ਪੈਦਾ ਨਹੀਂ ਹੁੰਦਾ।
ਜੀ।
ਹਾਂਜੀ।
ਤਾਂ ਜਿਹੜਾ ਜਿਹੜਾ ਆਲੂਆਂ ਦਾ ਸਵਾਦ ਮਿਲਿਆ, ਉਹ ਉਹ ਉਹਦੇ ਬਾਰੇ ਕੀ ਕਹਿਣਾ?
ਆਲੂਆਂ ਦਾ ਹੀ ਸਵਾਦ, ਉਹ ਤਾਂ ਕਦੇ ਉਸ ਟਾਈਪ ਦੇ ਆਲੂ ਖਾਧੇ ਹੀ ਨਹੀਂ ਅਸੀਂ ਕਦੇ।
ਜੀ।
ਹੁਣ ਜਿਹੜਾ ਉਹਦਾ ਟੇਸਟ ਸੀਗਾ, ਮਤਲਬ ਉਹ ਤਾਂ ਇਮੈਜਿਨ ਵੀ ਨਹੀਂ ਕਰ ਸਕਦੇ।
ਜੀ।
ਸਾਰੀ ਉਮਰ 'ਚ ਮੈਂ ਤਾਂ ਪੜ੍ਹਨ ਪੜ੍ਹਨ ਦੇ ਚੱਕਰਾਂ 'ਚ, ਜੋਬ ਕਰਨ ਦੇ ਚੱਕਰਾਂ 'ਚ ਫੂਡ ਦੀ ਕੁਆਲਿਟੀ ਦਾ ਟੇਸਟ ਵਗੈਰਾ ਤਾਂ ਭੁੱਲ ਹੀ ਗਏ ਸੀਗੇ ਵੀ ਉਹ ਵੀ ਕੋਈ ਚੀਜ਼ ਹੁੰਦੀ ਹੈ।
ਹੂੰ ਹੂੰ। ਜੀ।
ਫਿਰ ਆਲੂ ਖਾ ਕੇ ਹੁਣ ਆਪਣੇ ਘਰ ਦੇ ਉਹ ਪਤਾ ਲੱਗਿਆ ਵੀ ਟੇਸਟ, ਮਤਲਬ ਵੀ ਆਪਣੀ ਹੈਲਥ, ਇਸ ਤੋਂ ਉੱਪਰ ਕੁਝ ਨਹੀਂ ਹੈਗਾ।
ਹੂੰ। ਜੀ।
ਹਾਂਜੀ।
ਸੋ ਦੋਸਤੋ, ਆਹ ਸਾਰਾ ਕੁਝ ਤੁਹਾਡੇ ਖੇਤਾਂ ਦੇ ਵਿੱਚ ਵੀ ਹੋ ਸਕਦਾ ਜੇਕਰ ਤੁਸੀਂ ਕਰਨਾ ਚਾਹੋ। ਸੋ ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰეკਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।